ਸਰ, ਆਪਣਾ ਨਾਮ ਜੀ?
JS Sibal.
Sir, ਕੀ ਕਹਿਣਾ ਚਾਹੋਗੇ ਤੁਸੀਂ? ਬਿੱਟੂ ਜੀ ਵਕੀਲ ਹੋ?
ਹਾਂਜੀ ਹਾਂ।
ਕੀ ਕਹਿਣਾ ਚਾਹੋ, ਕੀ ਫੈਸਲਾ ਹੋਇਆ ਸਰ ਕੋਰਟ ਦੇ ਵਿੱਚ?
ਇਹਦੇ ਵਿੱਚ ਜਿਹੜੀ ਪੁਲਿਸ ਨੇ ਸੀਗੇ ਸੈਕਸ਼ਨ 41 ਦੀ ਕੰਪਲਾਈਂਸ ਨਹੀਂ ਕੀਤੀ। 41 ਦੀ ਕੰਪਲਾਈਂਸ ਰਿਕੁਆਇਰਡ ਸੀ। ਅੱਜ ਹੀ ਅਰੈਸਟ ਪਾ ਕੇ ਅੱਜ ਹੀ ਇਹਨਾਂ ਨੂੰ ਪੇਸ਼ ਕਰਤਾ। ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ, ਜਿਨ੍ਹਾਂ ਕੇਸਾਂ ਦੇ ਵਿੱਚ 7 ਸਾਲ ਤੋਂ ਘੱਟ ਸਜ਼ਾ ਹੈ ਤੇ ਉਹਨਾਂ ਦੇ ਕੇਸਾਂ ਦੇ ਵਿੱਚ ਡਾਇਰੈਕਟ ਅਰੈਸਟ ਨਹੀਂ ਪਾਈ ਜਾ ਸਕਦੀ ਸੀ, ਪਰ ਇਹਦੇ ਵਿੱਚ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੂੰ ਦਰਕਿਨਾਰ ਕਰਦੇ ਹੋਏ ਇਹਨਾਂ ਦੀ ਅਰੈਸਟ ਪਾਈ ਗਈ ਤੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ। ਪੇਸ਼ ਹੋਣ ਤੋਂ ਬਾਅਦ ਜਦੋਂ ਅਸੀਂ ਕੋਰਟ ਨੂੰ ਸਾਰੇ ਤੱਥ ਦੱਸੇ ਨੇ, ਕੋਰਟ ਨੇ ਆਪਣਾ ਕੱਲ੍ਹ ਵਾਸਤੇ ਆਰਡਰ ਰਿਜ਼ਰਵ ਰੱਖ ਲਿਆ।
ਤੇ ਮਤਲਬ ਕਿ ਹੁਣ ਜੁਡੀਸ਼ੀਅਲ ਕੀਤਾ, ਕੀ ਕੀਤਾ ਸਰ ਹੁਣ?
ਜੁਡੀਸ਼ੀਅਲ ਪਹਿਲਾਂ ਪੇਸ਼ ਕੀਤਾ ਗਿਆ, ਕੋਈ ਪੁਲਿਸ ਰਿਮਾਂਡ ਨਹੀਂ ਮੰਗਿਆ, ਸਿੱਧਾ ਹੀ ਜੁਡੀਸ਼ੀਅਲ ਕਰ ਦਿੱਤਾ ਗਿਆ ਸੀ। ਜੁਡੀਸ਼ੀਅਲ ਹੋਣ ਤੋਂ ਬਾਅਦ ਅਸੀਂ ਬੇਲ ਲਾਈ। ਬੇਲ ਦੇ ਵਿੱਚ ਇਹ ਗਰਾਊਂਡ ਲਈ ਵੀ ਇਹ ਜਿਹੜੀ ਅਰੈਸਟ ਹੈ ਇਲੀਗਲ ਹੈ, ਸੈਕਸ਼ਨ 41 ਦੀ ਕੰਪਲਾਈਂਸ ਨਹੀਂ ਹੋਈ, ਸੁਪਰੀਮ ਕੋਰਟ ਦੀ ਗਾਈਡਲਾਈਨਸ ਨਹੀਂ ਮੰਨੀਆਂ ਗਈਆਂ। ਉਸ ਬੇਲ ਦੇ ਵਿੱਚ ਇਹ ਵੀ ਆਧਾਰ ਬਣਾਇਆ ਗਿਆ ਸੀ। ਬੇਲ ਤੇ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਕੱਲ੍ਹ ਵਾਸਤੇ ਆਪਣੇ ਆਰਡਰ ਲਈ ਰਿਜ਼ਰਵ ਰੱਖ ਲਿਆ।
ਤੇ ਹੁਣ ਹੁਣ ਜੁਡੀਸ਼ੀਅਲ ਕਿੰਨੇ ਦਿਨ ਰਹਿਣਗੇ ਸਰ? ਕਿੰਨੇ ਦਿਨ ਰਹਿਣਗੇ ਅੱਗੇ?
ਇਹ ਜੁਡੀਸ਼ੀਅਲ ਤਾਂ 14 ਦਿਨ ਦਾ ਹੀ ਹੁੰਦਾ ਹੈ, ਉਹਦੇ ਵਾਸਤੇ ਬੇਲ ਕੱਲ੍ਹ ਆਰਡਰ, ਜੇ ਕੱਲ੍ਹ ਜਨਾਬ ਜੇ ਜੋ ਵੀ ਕੋਰਟ ਆਰਡਰ ਕਰਦੀ ਹੈ, ਉਹਦੀ ਕੰਪਲਾਈਂਸ ਅੱਗੇ ਫਿਰ ਕੀਤੀ ਜਾਏਗੀ।
ਤੇ ਫਿਲਹਾਲ ਜੇਲ੍ਹ ਕਿਹੜੀ ਜੇਲ੍ਹ 'ਚ ਲੈ ਕੇ ਆਏ ਹੋ ਸਰ?
ਦੁਬਾਰਾ ਹੀਅਰਿੰਗ ਹੋਈ ਸਰ ਕੱਲ੍ਹ? ਇਹਨਾਂ ਨੂੰ ਪਹਿਲਾਂ ਥਾਣੇ ਲੈ ਕੇ ਜਾਇਆ ਜਾਏਗਾ।
ਫਿਲਹਾਲ ਤਾਂ ਇਹਨਾਂ ਦਾ ਮੈਡੀਕਲ ਕਰਾਉਣਗੇ ਉੱਥੇ, ਮੈਡੀਕਲ ਫਿਰ ਦੇਖਣ ਤੋਂ ਬਾਅਦ ਸੈਂਟਰਲ ਜੇਲ੍ਹ ਦੇ ਵਿੱਚ ਲੈ ਕੇ ਜਾਣਾ ਬਣਦਾ, ਪਰ ਜਿਹੜੇ ਕੋਈ ਟੈਸਟਾਂ ਦੀ ਰਿਪੋਰਟ ਨਾ ਆਈ ਤਾਂ ਫਿਰ ਉਹਨਾਂ ਨੂੰ ਥਾਣੇ ਰੱਖਿਆ ਜਾਏਗਾ, ਜਿਹੜੇ ਥਾਣੇ।
ਡੋਪ ਟੈਸਟ ਹੁੰਦਾ ਹੈ ਮੈਡੀਕਲ ਦੇ ਆਧਾਰ ਤੇ।
ਤੇ ਕੱਲ ਫਿਰ ਜੇਲ੍ਹ ਦੁਬਾਰਾ ਲੈ ਕੇ ਆਉਣਗੇ, ਪੇਸ਼ ਕਰਨਗੇ ਜਾਂ ਹੁਣ ਜੁਡੀਸ਼ੀਅਲ ਨੈਕਸਟ ਹੀਅਰਿੰਗ ਕੋਈ ਪਤਾ ਲੱਗੀ ਸਰ?
ਨਹੀਂ, ਹੁਣ ਦੁਬਾਰਾ ਨਹੀਂ ਪੇਸ਼ ਹੋਣਗੇ। ਨੈਕਸਟ ਹੀਅਰਿੰਗ 14 ਦਿਨ ਦੀ ਅੱਜ ਤੋਂ ਡੇਟ ਪਈ ਹੈ ਅੱਗੇ 19 ਤਰੀਕ, 19 ਮਾਰਚ।
ਬੇਲ ਦਾ ਆਰਡਰ, ਬੇਲ ਦਾ ਦੱਸ ਦਿਓ।
ਬੇਲ ਕੱਲ੍ਹ ਵਾਸਤੇ ਆਰਡਰ ਵਾਸਤੇ ਪੈਂਡਿੰਗ ਹੈ।
ਸਰ, ਆਪਣਾ ਨਾਮ ਜੀ?
JS Sibal.
Sir, ਕੀ ਕਹਿਣਾ ਚਾਹੋਗੇ ਤੁਸੀਂ? ਬਿੱਟੂ ਜੀ ਵਕੀਲ ਹੋ?
ਹਾਂਜੀ ਹਾਂ।
ਕੀ ਕਹਿਣਾ ਚਾਹੋ, ਕੀ ਫੈਸਲਾ ਹੋਇਆ ਸਰ ਕੋਰਟ ਦੇ ਵਿੱਚ?
ਇਹਦੇ ਵਿੱਚ ਜਿਹੜੀ ਪੁਲਿਸ ਨੇ ਸੀਗੇ ਸੈਕਸ਼ਨ 41 ਦੀ ਕੰਪਲਾਈਂਸ ਨਹੀਂ ਕੀਤੀ। 41 ਦੀ ਕੰਪਲਾਈਂਸ ਰਿਕੁਆਇਰਡ ਸੀ। ਅੱਜ ਹੀ ਅਰੈਸਟ ਪਾ ਕੇ ਅੱਜ ਹੀ ਇਹਨਾਂ ਨੂੰ ਪੇਸ਼ ਕਰਤਾ। ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ, ਜਿਨ੍ਹਾਂ ਕੇਸਾਂ ਦੇ ਵਿੱਚ 7 ਸਾਲ ਤੋਂ ਘੱਟ ਸਜ਼ਾ ਹੈ ਤੇ ਉਹਨਾਂ ਦੇ ਕੇਸਾਂ ਦੇ ਵਿੱਚ ਡਾਇਰੈਕਟ ਅਰੈਸਟ ਨਹੀਂ ਪਾਈ ਜਾ ਸਕਦੀ ਸੀ, ਪਰ ਇਹਦੇ ਵਿੱਚ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੂੰ ਦਰਕਿਨਾਰ ਕਰਦੇ ਹੋਏ ਇਹਨਾਂ ਦੀ ਅਰੈਸਟ ਪਾਈ ਗਈ ਤੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ। ਪੇਸ਼ ਹੋਣ ਤੋਂ ਬਾਅਦ ਜਦੋਂ ਅਸੀਂ ਕੋਰਟ ਨੂੰ ਸਾਰੇ ਤੱਥ ਦੱਸੇ ਨੇ, ਕੋਰਟ ਨੇ ਆਪਣਾ ਕੱਲ੍ਹ ਵਾਸਤੇ ਆਰਡਰ ਰਿਜ਼ਰਵ ਰੱਖ ਲਿਆ।
ਤੇ ਮਤਲਬ ਕਿ ਹੁਣ ਜੁਡੀਸ਼ੀਅਲ ਕੀਤਾ, ਕੀ ਕੀਤਾ ਸਰ ਹੁਣ?
ਜੁਡੀਸ਼ੀਅਲ ਪਹਿਲਾਂ ਪੇਸ਼ ਕੀਤਾ ਗਿਆ, ਕੋਈ ਪੁਲਿਸ ਰਿਮਾਂਡ ਨਹੀਂ ਮੰਗਿਆ, ਸਿੱਧਾ ਹੀ ਜੁਡੀਸ਼ੀਅਲ ਕਰ ਦਿੱਤਾ ਗਿਆ ਸੀ। ਜੁਡੀਸ਼ੀਅਲ ਹੋਣ ਤੋਂ ਬਾਅਦ ਅਸੀਂ ਬੇਲ ਲਾਈ। ਬੇਲ ਦੇ ਵਿੱਚ ਇਹ ਗਰਾਊਂਡ ਲਈ ਵੀ ਇਹ ਜਿਹੜੀ ਅਰੈਸਟ ਹੈ ਇਲੀਗਲ ਹੈ, ਸੈਕਸ਼ਨ 41 ਦੀ ਕੰਪਲਾਈਂਸ ਨਹੀਂ ਹੋਈ, ਸੁਪਰੀਮ ਕੋਰਟ ਦੀ ਗਾਈਡਲਾਈਨਸ ਨਹੀਂ ਮੰਨੀਆਂ ਗਈਆਂ। ਉਸ ਬੇਲ ਦੇ ਵਿੱਚ ਇਹ ਵੀ ਆਧਾਰ ਬਣਾਇਆ ਗਿਆ ਸੀ। ਬੇਲ ਤੇ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਕੱਲ੍ਹ ਵਾਸਤੇ ਆਪਣੇ ਆਰਡਰ ਲਈ ਰਿਜ਼ਰਵ ਰੱਖ ਲਿਆ।
ਤੇ ਹੁਣ ਹੁਣ ਜੁਡੀਸ਼ੀਅਲ ਕਿੰਨੇ ਦਿਨ ਰਹਿਣਗੇ ਸਰ? ਕਿੰਨੇ ਦਿਨ ਰਹਿਣਗੇ ਅੱਗੇ?
ਕੱਲ ਫੇਰ
ਇਹ ਜੁਡੀਸ਼ੀਅਲ ਤਾਂ 14 ਦਿਨ ਦਾ ਹੀ ਹੁੰਦਾ ਹੈ, ਉਹਦੇ ਵਾਸਤੇ ਬੇਲ ਕੱਲ੍ਹ ਆਰਡਰ, ਜੇ ਕੱਲ੍ਹ ਜਨਾਬ ਜੇ ਜੋ ਵੀ ਕੋਰਟ ਆਰਡਰ ਕਰਦੀ ਹੈ, ਉਹਦੀ ਕੰਪਲਾਈਂਸ ਅੱਗੇ ਫਿਰ ਕੀਤੀ ਜਾਏਗੀ।
ਤੇ ਫਿਲਹਾਲ ਜੇਲ੍ਹ ਕਿਹੜੀ ਜੇਲ੍ਹ 'ਚ ਲੈ ਕੇ ਆਏ ਹੋ ਸਰ?
ਦੁਬਾਰਾ ਹੀਅਰਿੰਗ ਹੋਈ ਸਰ ਕੱਲ੍ਹ? ਇਹਨਾਂ ਨੂੰ ਪਹਿਲਾਂ ਥਾਣੇ ਲੈ ਕੇ ਜਾਇਆ ਜਾਏਗਾ।
ਫਿਲਹਾਲ ਤਾਂ ਇਹਨਾਂ ਦਾ ਮੈਡੀਕਲ ਕਰਾਉਣਗੇ ਉੱਥੇ, ਮੈਡੀਕਲ ਫਿਰ ਦੇਖਣ ਤੋਂ ਬਾਅਦ ਸੈਂਟਰਲ ਜੇਲ੍ਹ ਦੇ ਵਿੱਚ ਲੈ ਕੇ ਜਾਣਾ ਬਣਦਾ, ਪਰ ਜਿਹੜੇ ਕੋਈ ਟੈਸਟਾਂ ਦੀ ਰਿਪੋਰਟ ਨਾ ਆਈ ਤਾਂ ਫਿਰ ਉਹਨਾਂ ਨੂੰ ਥਾਣੇ ਰੱਖਿਆ ਜਾਏਗਾ, ਜਿਹੜੇ ਥਾਣੇ।
ਡੋਪ ਟੈਸਟ ਹੁੰਦਾ ਹੈ ਮੈਡੀਕਲ ਦੇ ਆਧਾਰ ਤੇ।
ਤੇ ਕੱਲ ਫਿਰ ਜੇਲ੍ਹ ਦੁਬਾਰਾ ਲੈ ਕੇ ਆਉਣਗੇ, ਪੇਸ਼ ਕਰਨਗੇ ਜਾਂ ਹੁਣ ਜੁਡੀਸ਼ੀਅਲ ਨੈਕਸਟ ਹੀਅਰਿੰਗ ਕੋਈ ਪਤਾ ਲੱਗੀ ਸਰ?
ਨਹੀਂ, ਹੁਣ ਦੁਬਾਰਾ ਨਹੀਂ ਪੇਸ਼ ਹੋਣਗੇ। ਨੈਕਸਟ ਹੀਅਰਿੰਗ 14 ਦਿਨ ਦੀ ਅੱਜ ਤੋਂ ਡੇਟ ਪਈ ਹੈ ਅੱਗੇ 19 ਤਰੀਕ, 19 ਮਾਰਚ।
ਬੇਲ ਦਾ ਆਰਡਰ, ਬੇਲ ਦਾ ਦੱਸ ਦਿਓ।
ਬੇਲ ਕੱਲ੍ਹ ਵਾਸਤੇ ਆਰਡਰ ਵਾਸਤੇ ਪੈਂਡਿੰਗ ਹੈ।